ਇਹ ਜਿਹੜਾ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਨਾ ਤੇ ਕਿਸੇ ਫਿਲਮ ਦਾ ਸੀਨ ਹੈ, ਨਾ ਹੀ ਕੋਈ ਸ਼ੂਟਿੰਗ ਚੱਲ ਰਹੀ ਹੈ ਤੇ ਨਾ ਹੀ ਜਿਹੜਾ ਵਾ ਇਹ ਕੋਈ ਕਾਲਪਨਿਕ ਦ੍ਰਿਸ਼ ਆ। ਮੱਧ ਪ੍ਰਦੇਸ਼ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਆਗਰਾ ਤੋਂ ਮੁੰਬਈ ਵਾਲਾ ਜਿਹੜਾ ਨੈਸ਼ਨਲ ਹਾਈਵੇ ਆ, ਉਹਦੇ ਉੱਤੇ ਇੱਕ ਟਰੱਕ ਆ ਜਾ ਰਿਹਾ ਤੇ ਮੋਟਰਸਾਈਕਲ ਸਵਾਰ ਤਿੰਨ ਨੌਜਵਾਨ ਜਿਹੜੇ ਆ, ਇਹ ਟਰੱਕ ਦੇ ਉੱਤੇ ਚੜ ਜਾਂਦੇ ਆ ਚੱਲਦੇ ਮੋਟਰਸਾਈਕਲ 'ਚ। ਉੱਥੋਂ ਇਹ ਸਮਾਨ ਚੋਰੀ ਕਰਦੇ ਆ, ਇਹ ਪੂਰਾ ਬੋਰਾ ਥੱਲੇ ਸੁੱਟ ਲੈਂਦੇ ਆ। ਤਾਂ ਫਿਰ ਤੁਸੀਂ ਦੇਖੋ ਕਿੱਡੇ ਇਹ ਟ੍ਰੇਨਡ ਬੰਦੇ ਆ, ਕਿੰਨੀ ਇਹਨਾਂ ਨੂੰ ਮਹਾਰਤ ਹਾਸਲ ਆ ਅਜਿਹੇ ਕੰਮ ਕਰਨ ਦੀ, ਵੀ ਕਿੱਦਾਂ ਕਰਮਵਾਰ ਇਹ ਉਤਰਦੇ ਆ। ਪੂਰਾ ਇਹਨਾਂ ਨੂੰ ਪਤਾ ਵਾ ਵੀ ਨਾਪਿਆ ਗਿਣਿਆ ਜਿੱਦਾਂ ਇਹਨਾਂ ਨੂੰ ਲੱਗਦਾ ਵੀ ਇਹ ਸਾਰਾ ਰਸਤਾ ਤੇ ਟਰੱਕ ਤੇ ਚੜ੍ਹਨਾ ਕਿੱਦਾਂ ਤੇ ਉਤਰਨਾ ਕਿੱਦਾਂ। ਇਹ ਵੀਡੀਓ ਇੱਕ ਰਾਹਗੀਰ ਨੇ ਬਣਾਈ ਆ, ਜਿਹੜਾ ਆਪਣੀ ਗੱਡੀ ਦੇ ਵਿੱਚ ਸਵਾਰ ਸੀ, ਤਾਂ ਉਹ ਆਪ ਬੜਾ ਹੈਰਾਨ ਰਹਿ ਗਿਆ। ਉਹਨੇ ਜਦੋਂ ਇਹ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਕੀਤੀ ਤਾਂ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਟਿੱਪਣੀਆਂ ਨੇ, ਉਹ ਵੀ ਆਉਣ ਲੱਗ ਪਈਆਂ, ਸੁਭਾਵਿਕ ਜਿਹੀ ਗੱਲ ਆ। ਹੁਣ ਤੁਸੀਂ ਦੇਖੋ ਵੀ ਇਦਾਂ ਦੇ ਸੀਨ ਫਿਲਮਾਂ 'ਚ ਹੁੰਦੇ ਸੀਗੇ, ਪਰ ਇਹ ਕੁਝ ਤਾਂ ਹੁਣ ਸੜਕਾਂ ਦੇ ਉੱਤੇ ਹੋਣ ਲੱਗ ਪਿਆ, ਸ਼ਰੇਆਮ ਦਿਨ ਦਿਹਾੜੇ ਹੋਣ ਲੱਗ ਪਿਆ। ਔਰ ਚਿੱਟੇ ਦਿਨ ਇਸ ਟਰੱਕ ਨੂੰ ਇਹ ਤਿੰਨ ਨੌਜਵਾਨ ਜਿਹੜੇ ਆ, ਇਹ ਲੁੱਟ ਲੈਂਦੇ ਆ। ਤੇ ਦੂਸਰੇ ਪਾਸੇ ਕਿਹਾ ਇਹ ਵੀ ਜਾ ਰਿਹਾ, ਕੁਝ ਟਿੱਪਣੀਆਂ ਇਹ ਵੀ ਆ ਰਹੀਆਂ ਨੇ ਵੀ ਟਰੱਕ ਵਾਲੇ ਨੂੰ ਪਤਾ ਕਿ ਉਹਦੇ ਟਰੱਕ ਦੇ ਵਿੱਚ ਚੋਰੀ ਹੋ ਰਹੀ ਆ, ਕਿਉਂਕਿ ਜਿੰਨੀ ਦੇਰ ਇਹ ਨੌਜਵਾਨ ਟਰੱਕ ਦੇ ਉੱਤੇ ਚੜੇ ਰਹਿੰਦੇ ਆ, ਬੋਰਾ ਹੇਠਾਂ ਸੁੱਟਦੇ ਆ, ਟਰੱਕ ਗਤੀ ਜਿਹੜੀ ਆ ਉਹ ਘਟਾ ਲੈਂਦਾ ਤੇ ਇੱਕ ਸਾਈਡ ਦੇ ਵਿੱਚ ਚੱਲਦਾ। ਜਿੱਦਾਂ ਹੀ ਇਹ ਤਿੰਨੇ ਨੌਜਵਾਨ ਉਹ ਬੋਰਾ ਥੱਲੇ ਸੁੱਟ ਦਿੰਦੇ ਆ, ਉਸ ਟਰੱਕ ਤੋਂ ਇਹ ਦੋ ਨੌਜਵਾਨ ਥੱਲੇ ਉਤਰ ਜਾਂਦੇ ਆ, ਤਾਂ ਟਰੱਕ ਵੀ ਆਪਣੀ ਸਾਈਡ ਬਦਲ ਲੈਂਦਾ ਤੇ ਰਫ਼ਤਾਰ ਜਿਹੜੀ ਆ ਉਹ ਤੇਜ਼ ਕਰ ਲੈਂਦਾ। ਹਾਲੇ ਤੱਕ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਕਿ ਨਹੀਂ, ਇਹਦੇ ਬਾਰੇ ਤਾਂ ਕੁਝ ਨਹੀਂ ਪਤਾ। ਪਰ ਤੁਸੀਂ ਇਹ ਹਾਲਾਤ ਦੇਖੋ ਸਾਡੇ ਦੇਸ਼ ਭਾਰਤ ਦੇ ਵੀ ਜਿੱਥੇ ਇੱਕ ਪਾਸੇ ਚੋਣਾਂ ਚੱਲ ਰਹੀਆਂ ਨੇ, 2024 ਦੀਆਂ ਲੋਕ ਸਭਾ ਚੋਣਾਂ ਨੇ, ਲੀਡਰ ਵੱਡੇ ਵੱਡੇ ਦਾਅਵੇ ਕਰ ਰਹੇ ਆ ਰੁਜ਼ਗਾਰ ਦੇਣ ਦੇ, ਨੌਜਵਾਨਾਂ ਨੂੰ ਜਿਹੜਾ ਵਾ ਉਹ ਨਵੇਂ-ਨਵੇਂ ਆਈਡੀਆਜ਼ ਦੇਣ ਦੇ ਵੀ ਇਹ ਆਪਣਾ ਕੋਈ ਰੁਜ਼ਗਾਰ ਜਿਹੜਾ ਉਹ ਸ਼ੁਰੂ ਕਰ ਲੈਣ ਜਾਂ ਅਸੀਂ ਇਹਨਾਂ ਵਾਸਤੇ ਕੋਈ ਰੁਜ਼ਗਾਰ ਪੈਦਾ ਕਰੀਏ, ਪਰ ਨੌਜਵਾਨ ਤਾਂ ਕਿਸੇ ਹੋਰ ਪਾਸੇ ਹੀ ਤੁਰੇ ਜਾਂਦੇ ਆ। ਖੁਦਾ ਨਾ ਖਾਸਤਾ ਅਗਰ ਇੱਥੇ ਕੋਈ ਵੱਡਾ ਹਾਦਸਾ ਵਾਪਰ ਜਾਂਦਾ, ਖੁਦਾ ਨਾ ਖਾਸਤਾ ਇਹ ਦੋ ਨੌਜਵਾਨ ਜਿਹੜੇ ਇਸ ਵੇਲੇ ਟਰੱਕ ਦੇ ਉੱਤੇ ਚੜੇ ਹੋਏ ਆ, ਇਹ ਥੱਲੇ ਡਿੱਗ ਪੈਂਦੇ, ਇਹਨਾਂ ਦੀ ਜਾਨੀ ਨੁਕਸਾਨ ਹੋ ਜਾਂਦਾ, ਤਾਂ ਫਿਰ ਉਹਦਾ ਜ਼ਿੰਮੇਵਾਰ ਕੌਣ ਸੀਗਾ? ਇਹ ਤਾਂ ਆਪਣੇ ਵੱਲੋਂ ਚੋਰੀ ਕਰਨ ਗਏ ਆ। ਜੇ ਉੱਥੇ ਕੋਈ ਵੱਡਾ ਹਾਦਸਾ ਹੋ ਜਾਂਦਾ ਤਾਂ ਫਿਰ ਕੀ ਇਹ ਸਰਕਾਰਾਂ ਜਿਹੜੀਆਂ ਰੁਜ਼ਗਾਰ ਦਾ ਦਮ ਭਰਦੀਆਂ ਨੇ, ਰੁਜ਼ਗਾਰ ਦੇ ਵੱਡੇ ਵੱਡੇ ਵਾਅਦੇ ਕਰਦੀਆਂ ਨੇ ਵੀ ਅਸੀਂ ਤੁਹਾਨੂੰ ਰੁਜ਼ਗਾਰ ਦੇਵਾਂਗੇ, ਤੁਹਾਨੂੰ ਨੌਕਰੀਆਂ ਦੇਵਾਂਗੇ, ਤੁਹਾਨੂੰ ਤਨਖਾਹ ਮਿਲੇਗੀ, ਤੁਹਾਡੇ ਘਰ ਦੇ ਆਰਥਿਕ ਹਾਲਾਤ ਠੀਕ ਹੋ ਜਾਣਗੇ, ਤੁਹਾਨੂੰ ਨਸ਼ੇ ਤੋਂ ਮੁਕਤੀ ਦੇਵਾਂਗੇ, ਵੀ ਕੀ ਇਹ ਪੋਸੀਬਲ ਹੈ? ਜੋ ਇਹ ਤਸਵੀਰਾਂ ਦੇਖ ਰਹੇ ਆ, ਇਦਾਂ ਤੇ ਲੱਗਦਾ ਹੀ ਨਹੀਂ ਆ ਵੀ ਨੌਜਵਾਨਾਂ ਨੂੰ ਸਰਕਾਰਾਂ ਦੇ ਉੱਤੇ ਭਰੋਸਾ ਹੈਗਾ ਕਿ ਠੀਕ ਹੈ, ਜੇ ਫਲਾਣੇ ਪਾਰਟੀ ਦੀ ਸਰਕਾਰ ਬਣ ਜਾਂਦੀ ਹੈ, ਸਾਨੂੰ ਰੋਜ਼ਗਾਰ ਮਿਲੇਗਾ, ਸਾਡਾ ਕੰਮ ਧੰਦਾ ਚੱਲਦਾ ਹੋ ਜਾਏਗਾ। ਪਰ ਇਹ ਤਾਂ ਕੋਈ ਹੋਰ ਕੰਮ ਧੰਦਾ ਹੀ ਚਲਾਈ ਜਾਂਦੇ ਆ। ਇਹਨਾਂ ਨੇ ਤਾਂ ਸੜਕ ਦੇ ਉੱਤੇ ਧੂਮ ਫਿਲਮ ਬਣਾਈ ਆ ਤੇ ਵੇਖਣ ਨੂੰ ਇਦਾਂ ਲੱਗਦਾ ਵਾ ਬਈ ਜਿੱਦਾਂ ਇਹ ਕਿਸੇ ਹਾਲੀਵੁੱਡ ਫਿਲਮ ਦਾ ਸੀਨ ਹੋਵੇ। ਤੁਸੀਂ ਇਸ ਵੀਡੀਓ ਬਾਰੇ ਕੀ ਰਾਏ ਰੱਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ।
Subscribe to One India channel and never miss an update.